ਨਗਰ ਨਿਗਮ ਫਗਵਾੜਾ ਵੱਲੋਂ ਸ਼ੁਰੂ ਕੀਤੀ ਸਵੱਛ ਭਾਰਤ ਮੁਹਿੰਮ ਦੇ ਤਹਿਤ ਵਧੀਕ deputy commissioner madam doctor Akshita Gupta, mayor Rampal Uppal ਅਤੇ ਆਪ ਪਾਰਟੀ ਦੇ ਸੀਨੀਅਰ ਨੇਤਾ ਹਰਜੀ ਮਾਨ ਵੱਲੋਂ ਹਦੀਆਬਾਦ ਫਗਵਾੜਾ ਵਿਖੇ ਬੂਟੇ ਲਗਾਏ ਗਏ। ਇਸ ਦੌਰਾਨ ਜਿੱਥੇ ਉਨ੍ਹਾਂ ਸਮੂਹ ਫਗਵਾੜਾ ਵਾਸੀਆਂ ਨੂੰ ਨਿਗਮ ਵੱਲੋਂ ਮਨਾਏ ਜਾ ਰਹੇ ਪੰਦਰਵਾੜੇ ਵਿੱਚ ਆਪਣਾ ਯੋਗਦਾਨ ਪਾਉਣ ਦਾ ਸੁਨੇਹਾ ਦਿੱਤਾ, ਉੱਥੇ ਹੀ ਉਨ੍ਹਾਂ ਕਿਹਾ ਕਿ ਇਹ ਬੂਟੇ ਲਗਾਉਣਾ ਵਾਤਾਵਰਣ ਮੁਹਿੰਮ ਦੀ ਪਹਿਲ ਹੈ, ਜਿਸ ਦੀ ਥੀਮ ਬੀਟ ਪਲਾਸਟਿਕ ਪੋਲਿਊਸ਼ਨ ਹੈ, ਜਿਸ ਤੇ ਉਨ੍ਹਾਂ ਵੱਲੋਂ ਵੀ ਇਹ ਕੰਮ ਕੀਤਾ ਜਾ ਰਿਹਾ ਹੈ। ਇਸ ਦੌਰਾਨ ਸੰਤੋਸ਼ ਕੁਮਾਰ ਗੋਗੀ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਮੈਮ, ਅੱਜ ਦੇ ਪ੍ਰੋਗਰਾਮ ਬਾਰੇ ਕੀ ਪ੍ਰੋਗਰਾਮ ਸੀ ਅੱਜ?
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਐਮਆਰਐਫ ਸੈਂਟਰ ਹਦੀਆਬਾਦ ਦੇ ਖਾਲੀ ਪੜੇ ਏਰੀਆ 'ਚ ਪਲਾਂਟੇਸ਼ਨ ਡਰਾਈਵ ਸ਼ੁਰੂ ਕੀਤੀ ਹੈ। ਇਹ ਆਪਣੀ ਐਨਵਾਇਰਮੈਂਟ ਵੀਕ ਦੀ ਪਹਿਲ ਹੈਗੀ ਹੈ। ਇਸ ਵਾਰ ਦੀ ਐਨਵਾਇਰਮੈਂਟ ਪਹਿਲ 'ਚ ਜਿਹੜੀ ਥੀਮ ਹੈਗੀ, ਉਹ ਹੈਗੀ ਬੀਟ ਪਲਾਸਟਿਕ ਪੋਲੂਸ਼ਨ, ਤੇ ਆਪਾਂ ਉਹਦੇ ਲਈ ਵੀ ਕੰਮ ਕਰ ਰਹੇ ਹਾਂ ਤੇ ਪਲਾਂਟੇਸ਼ਨ ਡਰਾਈਵ ਨਾਲ ਆਪਾਂ ਐਨਵਾਇਰਮੈਂਟ ਵੀਕ ਸੈਲੀਬ੍ਰੇਟ ਕਰ ਰਹੇ ਹਾਂ।
ਨਗਰ ਨਿਗਮ ਫਗਵਾੜਾ ਵੱਲੋਂ ਸ਼ੁਰੂ ਕੀਤੀ ਸਵੱਛ ਭਾਰਤ ਮੁਹਿੰਮ ਦੇ ਤਹਿਤ ਵਧੀਕ deputy commissioner madam doctor Akshita Gupta, mayor Rampal Uppal ਅਤੇ ਆਪ ਪਾਰਟੀ ਦੇ ਸੀਨੀਅਰ ਨੇਤਾ ਹਰਜੀ ਮਾਨ ਵੱਲੋਂ ਹਦੀਆਬਾਦ ਫਗਵਾੜਾ ਵਿਖੇ ਬੂਟੇ ਲਗਾਏ ਗਏ। ਇਸ ਦੌਰਾਨ ਜਿੱਥੇ ਉਨ੍ਹਾਂ ਸਮੂਹ ਫਗਵਾੜਾ ਵਾਸੀਆਂ ਨੂੰ ਨਿਗਮ ਵੱਲੋਂ ਮਨਾਏ ਜਾ ਰਹੇ ਪੰਦਰਵਾੜੇ ਵਿੱਚ ਆਪਣਾ ਯੋਗਦਾਨ ਪਾਉਣ ਦਾ ਸੁਨੇਹਾ ਦਿੱਤਾ, ਉੱਥੇ ਹੀ ਉਨ੍ਹਾਂ ਕਿਹਾ ਕਿ ਇਹ ਬੂਟੇ ਲਗਾਉਣਾ ਵਾਤਾਵਰਣ ਮੁਹਿੰਮ ਦੀ ਪਹਿਲ ਹੈ, ਜਿਸ ਦੀ ਥੀਮ ਬੀਟ ਪਲਾਸਟਿਕ ਪੋਲਿਊਸ਼ਨ ਹੈ, ਜਿਸ ਤੇ ਉਨ੍ਹਾਂ ਵੱਲੋਂ ਵੀ ਇਹ ਕੰਮ ਕੀਤਾ ਜਾ ਰਿਹਾ ਹੈ। ਇਸ ਦੌਰਾਨ ਸੰਤੋਸ਼ ਕੁਮਾਰ ਗੋਗੀ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਮੈਮ, ਅੱਜ ਦੇ ਪ੍ਰੋਗਰਾਮ ਬਾਰੇ ਕੀ ਪ੍ਰੋਗਰਾਮ ਸੀ ਅੱਜ?
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਐਮਆਰਐਫ ਸੈਂਟਰ ਹਦੀਆਬਾਦ ਦੇ ਖਾਲੀ ਪੜੇ ਏਰੀਆ 'ਚ ਪਲਾਂਟੇਸ਼ਨ ਡਰਾਈਵ ਸ਼ੁਰੂ ਕੀਤੀ ਹੈ। ਇਹ ਆਪਣੀ ਐਨਵਾਇਰਮੈਂਟ ਵੀਕ ਦੀ ਪਹਿਲ ਹੈਗੀ ਹੈ। ਇਸ ਵਾਰ ਦੀ ਐਨਵਾਇਰਮੈਂਟ ਪਹਿਲ 'ਚ ਜਿਹੜੀ ਥੀਮ ਹੈਗੀ, ਉਹ ਹੈਗੀ ਬੀਟ ਪਲਾਸਟਿਕ ਪੋਲੂਸ਼ਨ, ਤੇ ਆਪਾਂ ਉਹਦੇ ਲਈ ਵੀ ਕੰਮ ਕਰ ਰਹੇ ਹਾਂ ਤੇ ਪਲਾਂਟੇਸ਼ਨ ਡਰਾਈਵ ਨਾਲ ਆਪਾਂ ਐਨਵਾਇਰਮੈਂਟ ਵੀਕ ਸੈਲੀਬ੍ਰੇਟ ਕਰ ਰਹੇ ਹਾਂ।
ਨਗਰ ਨਿਗਮ ਫਗਵਾੜਾ ਵੱਲੋਂ ਸ਼ੁਰੂ ਕੀਤੀ ਸਵੱਛ ਭਾਰਤ ਮੁਹਿੰਮ ਦੇ ਤਹਿਤ ਵਧੀਕ deputy commissioner madam doctor Akshita Gupta, mayor Rampal Uppal ਅਤੇ ਆਪ ਪਾਰਟੀ ਦੇ ਸੀਨੀਅਰ ਨੇਤਾ ਹਰਜੀ ਮਾਨ ਵੱਲੋਂ ਹਦੀਆਬਾਦ ਫਗਵਾੜਾ ਵਿਖੇ ਬੂਟੇ ਲਗਾਏ ਗਏ। ਇਸ ਦੌਰਾਨ ਜਿੱਥੇ ਉਨ੍ਹਾਂ ਸਮੂਹ ਫਗਵਾੜਾ ਵਾਸੀਆਂ ਨੂੰ ਨਿਗਮ ਵੱਲੋਂ ਮਨਾਏ ਜਾ ਰਹੇ ਪੰਦਰਵਾੜੇ ਵਿੱਚ ਆਪਣਾ ਯੋਗਦਾਨ ਪਾਉਣ ਦਾ ਸੁਨੇਹਾ ਦਿੱਤਾ, ਉੱਥੇ ਹੀ ਉਨ੍ਹਾਂ ਕਿਹਾ ਕਿ ਇਹ ਬੂਟੇ ਲਗਾਉਣਾ ਵਾਤਾਵਰਣ ਮੁਹਿੰਮ ਦੀ ਪਹਿਲ ਹੈ, ਜਿਸ ਦੀ ਥੀਮ ਬੀਟ ਪਲਾਸਟਿਕ ਪੋਲਿਊਸ਼ਨ ਹੈ, ਜਿਸ ਤੇ ਉਨ੍ਹਾਂ ਵੱਲੋਂ ਵੀ ਇਹ ਕੰਮ ਕੀਤਾ ਜਾ ਰਿਹਾ ਹੈ। ਇਸ ਦੌਰਾਨ ਸੰਤੋਸ਼ ਕੁਮਾਰ ਗੋਗੀ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਮੈਮ, ਅੱਜ ਦੇ ਪ੍ਰੋਗਰਾਮ ਬਾਰੇ ਕੀ ਪ੍ਰੋਗਰਾਮ ਸੀ ਅੱਜ?
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਐਮਆਰਐਫ ਸੈਂਟਰ ਹਦੀਆਬਾਦ ਦੇ ਖਾਲੀ ਪੜੇ ਏਰੀਆ 'ਚ ਪਲਾਂਟੇਸ਼ਨ ਡਰਾਈਵ ਸ਼ੁਰੂ ਕੀਤੀ ਹੈ। ਇਹ ਆਪਣੀ ਐਨਵਾਇਰਮੈਂਟ ਵੀਕ ਦੀ ਪਹਿਲ ਹੈਗੀ ਹੈ। ਇਸ ਵਾਰ ਦੀ ਐਨਵਾਇਰਮੈਂਟ ਪਹਿਲ 'ਚ ਜਿਹੜੀ ਥੀਮ ਹੈਗੀ, ਉਹ ਹੈਗੀ ਬੀਟ ਪਲਾਸਟਿਕ ਪੋਲੂਸ਼ਨ, ਤੇ ਆਪਾਂ ਉਹਦੇ ਲਈ ਵੀ ਕੰਮ ਕਰ ਰਹੇ ਹਾਂ ਤੇ ਪਲਾਂਟੇਸ਼ਨ ਡਰਾਈਵ ਨਾਲ ਆਪਾਂ ਐਨਵਾਇਰਮੈਂਟ ਵੀਕ ਸੈਲੀਬ੍ਰੇਟ ਕਰ ਰਹੇ ਹਾਂ।